ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਭਾਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਕੰਟੈਕਟ ਨੰਬਰ ਹੈ 9877868299, ਦੂਜਾ ਨੰਬਰ ਹੈ 9735500846। ਇਹ ਵੱਡੇ ਭਰਾ ਨੰਬਰ ਹੈ ਜੀ।
ਠੀਕ ਹੈ, ਬੈੜ ਆਪਣੇ ਕੋਲ ਤਾਜੀ ਸੂਈ ਵੀ ਹਨਾ?
ਇਹ ਬੈੜ ਇੱਕ ਸੂਈ ਆ, ਉਹ ਬੜਾ ਆਪਣੇ ਕੋਲ 14 15 ਬੜਾ ਹੋਰ ਵੀ ਨੇਗੀਆਂ।
ਠੀਕ ਹੈ।
ਤੇ ਬੈੜ ਆਪਾਂ ਨੂੰ ਫਿਲਹਾਲ ਇੱਕੋ ਹੀ ਦਿਖਾਉਣੀ ਹੈਗੀ।
ਕਿਹੜਾ ਸੂਆ ਸੂਈ ਹੈ ਜੀ?
ਸੂਆ ਬਾਈ ਇਹ ਦੂਜਾ ਸੂਈ ਹੈਗੀ, ਇਹ ਆਪਾਂ ਆਮ ਘਰੋਂ ਹੀ ਲਈ ਹੈਗੀ ਤੇ ਪਲੂਣ ਇਹਨੇ 24 25 ਕਿਲੋ ਦਿੱਤਾ ਹੋਇਆ ਇਹਦਾ।
ਸੂਈ ਨੂੰ ਟਾਈਮ ਕਿੰਨਾ ਕੁ ਹੋ ਗਿਆ?
ਸੂਈ ਨੂੰ ਵੀਰੇ ਐ ਮੰਨ ਕੇ ਚੱਲ ਵੀ ਇਹ ਰਾਤ ਹੀ ਸੂਈ ਹੈਗੀ ਇਹ।
ਜੇਰ ਜੂ ਰੋਕਿਆ?
ਜੇਰ ਵਗੈਰਾ ਡਾਨਾ ਵੀਡੀਓ ਆਪਣੇ ਕੋਲੇ ਬਣੀ, ਤੜਕੇ ਆਪਾਂ 8 ਕਿਲੋ ਬੋਲੀ ਚੋਈ ਵੀ ਹੈਗੀ।
ਠੀਕ ਕਰਾ ਰੈਲੀ ਜੀ ਕਰਤੀ ਆਪਾਂ।
ਹਾਂ ਬਾਈ, 7-8 ਕਿਲੋ ਬੋਲੀ ਕੱਢੀ ਹੋਈ।
ਬੱਚਾ ਦੇਤਾ ਇਹਨੇ ਮੇਲ ਗਾਫ ਹਨਾ?
ਹਾਂ, ਮਗਰ ਬੱਸਾ ਬਾਈ।
ਠੀਕ ਹੈ, ਮਗਰ ਆ ਗਿਆ ਬੱਚਾ।
ਹਾਂ,
ਤੇ ਚੋਣ ਚਵਾ ਕਿਵੇਂ ਨਿਕਲਿਆ?
ਚੋਣ ਚਵਾਰਾ ਬਾਈ ਐ ਆਪਾਂ ਧਾਰਾ ਮਾਰ ਕੇ ਦਿਖਾ ਦਿੰਦੇ ਹੈਗੇ।
ਠੀਕ ਹੈ।
ਤੇ ਹਾਂ, ਉਹ ਵੀ ਚੱਲ ਕੁਦਰਤੀ ਤੂੰ ਫੋਨ ਲਾ ਲਿਆ ਵੀ ਤਾਂ ਕਰਕੇ ਆ ਗਏ, ਨਹੀਂ ਤਾਂ ਆਪਾਂ ਇਹ ਵੀਡੀਓ ਕੱਲ ਕੋਲ ਨੂੰ ਬਣਾਉਣੀ ਸੀ।
ਠੀਕ, ਅੰਦਾਜ਼ਾ ਦੁੱਧ ਕਿੰਨਾ ਕੁ ਦੇ ਦੂਗੀ ਇਹ?
ਅੰਦਾਜ਼ਾ ਵੀਰੇ ਐ ਮੰਨ ਕੇ ਚੱਲ ਵੀ ਜਿਹੜੇ ਕੋਈ ਵਧੀਆ ਸੇਵਾ ਕਰੇ ਫਿਰ 30 ਕਿਲੋ ਬੱਸੀ ਦੁੱਧ ਦਊਗੀ, ਨਹੀਂ 27 28 ਕਿਲੋ ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਲੇ।
ਠੀਕ ਹੈ। 25 ਤੋਂ ਪਾਰ ਵਾਲੀ ਤਾਂ ਹੈਗੀ ਹੀ ਹੈਗੀ ਆ।
25 ਤੋਂ ਖੁੱਲਾ ਐ ਨਾਰਮਲੀ ਦਊ ਬਾਈ।
ਸੋ ਵੀਰੇ ਚਵਾਈ ਦੇਖ ਸਕਦੇ ਹੋ। ਤੇ ਵੀਰੇ ਨਿਆਣਾ ਦਾ ਪਾਉਣ ਦੀ ਲੋੜ ਹੀ ਨਹੀਂ ਕੋਈ।
ਨਾ ਵੀਰੇ, ਕੁਝ ਨਹੀਂ ਕਹਿੰਦੀ ਕਰਮ ਵਾਲੀ ਵਿਚਾਰੀ, ਠੀਕ ਨਾ, ਜਿਵੇਂ ਮਰਜ਼ੀ ਉਹ ਕਰ ਲਿਆ।
ਠੀਕ ਹੈ। ਸੋ ਚਵਾਈ ਦੇਖੋ, ਕਿਆ ਬਾਤਾਂ, ਮੋਟਾ ਮੋਟਾ ਝੋਨਾ, ਸਾਫ ਸੁਥਰਾ ਤੇ ਬੌਲੇ ਦੇ ਵਿੱਚ ਹੀ ਆ ਹਾਲੇ, ਰਾਤ ਦੀ ਸੂਈ ਵੀ ਆ ਸਵੇਰ ਦੀ, ਤੇ ਚਵਾਈ ਇੱਕ ਨੰਬਰ ਆ ਜਮਾ। ਤੇ ਥਣ ਚਾਹੇ ਆਪਾਂ ਮਸ਼ੀਨੀ ਚੋਲੇ ਚਾਹੇ ਹੱਥੀ ਹਨਾ, ਦੋਨੇ ਟਾਈਪ ਦਾ ਥਣ ਲੱਗਿਆ।
ਹਾਂ ਬਈ, ਹਾਂ ਬਾਈ।
ਧਾਰ ਦੇਖੋ, ਗੋਲ ਧਾਰ ਡੇਗਦੀ ਹੈ ਇਹਦੇ ਵਿੱਚ। ਤੇ ਇਹਦੇ ਆਪਾਂ ਗੱਲ ਕਰੀਏ ਭਾਅ ਬਾਜ਼ਾਰ ਦੀ।
ਵੀਰੇ ਮੁੱਲ ਕਰਾਉਣਾ ਫਿਰ ਜਿੰਨਾ ਮਰਜ਼ੀ ਕਰਾ ਲਾ, ਠੀਕ ਹੈ ਨਾ ਗੱਲ।
ਠੀਕ ਹੈ,
ਲੈਣ ਦੇਣੀ ਹੈ 95,000 ਦੀ ਬੈਠ ਦਵਾਂਗੇ ਆਪਾਂ।
95,000 ਦੀ ਬੈਠ ਦੇਵਾਂਗੇ।
ਹਾਂ, ਆ ਲੈ ਬਈ
ਚਵਾਈ ਦੀ ਇੱਕ ਨੰਬਰ ਆ, ਦੁੱਧ 25 ਤੋਂ ਪਾਰ ਮੰਨ ਕੇ ਲੈ ਲੇ ਬੰਦਾ।
ਬਈ ਐ ਮੰਨ ਕੇ 27 28 ਕਿਲੋ ਦੁੱਧ ਨਹੀਂ, 30 ਕਿਲੋ ਦੁੱਧ ਦੇਣਾ ਬੈਠ ਨੇ।
ਠੀਕ ਹੈ।
ਹਾਂ, 25 ਕਿਲੋ ਜਿਹੜਾ ਮਰਜ਼ੀ ਮੰਨ ਕੇ ਲੈਣੇ।
ਮੂਹਰੇ ਥਣੇ ਦੋ ਧਾਰ ਹੋਰ ਮਾਰਦੀ। ਸੋ ਦੇਖੋ ਬਾਕੀ ਥਣਾਂ ਦੀ ਬਿੱਥੀ ਬਹੁਤ ਜ਼ਿਆਦਾ ਆ, ਕਿਆ ਬਾਤਾਂ। ਚੋਣ ਚਵਾ ਦੀ ਇੱਕ ਨੰਬਰ ਆ ਜਾਵਾਂ ਹਨਾ।
ਹਾਂਜੀ ਬਈ, ਲੈ ਨਿਆਣਾ
ਧੋਰੀ ਵਾਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠ ਦਾ ਸੋਹਣਾ ਸਾਫ ਸੁਥਰਾ, ਤੇ ਲੇਵਾ ਦੇਖੋ ਸੋਹਣਾ ਸਾਫ ਸੁਥਰਾ ਫਿਟਨੈਸ ਵਾਲਾ ਲੇਵਾ ਜਮਾ, ਤੇ ਨਾਲਾ ਨੂੜਾ ਨਾ ਕਾਹਦਾ, ਕਿਆ ਬਾਤਾਂ, ਗੁੰਦੀ ਪਈ ਆ ਤੇ ਰਾਜੀ ਸਮੀ ਪਲੀ ਵੀ। ਸੋ ਫੇਸ ਕੁਆਲਿਟੀ ਵਗੈਰਾ ਦੇਖੋ, ਤੇ ਸੂਈ ਸਵਾਈ ਜੇਰ ਜੂਰ ਜਮਾ ਓਕੇ, ਬੱਚਾ ਮੀਲ ਕਾਫਾ। ਤੇ ਲੇਵਾ ਦੇਖੋ ਯਾਰ, ਕਿਆ ਬਾਤਾਂ ਸਾਫ। ਬਾਕੀ ਰੇਟ ਵੀ ਵੀਰ ਨੇ ਜਮਾ ਜੈਨੂਨ ਮੰਗਿਆ 95,000 ਰੁਪਇਆ ਦੇਣ ਲੈਣ ਵਾਲਾ ਭਾਗ ਆ, ਤੇ ਇਹਦੇ ਵਿੱਚੋਂ ਮਾਨਤਾਨ ਮਾੜਾ ਮੋਟਾ ਹੋ ਜੂ।
ਮਾਨਤਾਨ ਨਹੀਂ ਹੋਊ ਬਈ, ਇਹ ਨਹੀਂ, ਇਹ 5-7 ਹਜ਼ਾਰ ਦਾ ਬਟਾ ਪੈ ਜੂਗਾ ਵੀ ਮਾਨਤਾਨ ਜ਼ਰੂਰ ਕਰਨ ਗਏ ਬੰਦੇ ਆਪਾਂ।
ਠੀਕ ਹੈ। ਮੰਗਣ ਨੂੰ 20 ਮੰਗ ਲਈਏ, 25 ਮੰਗ ਲਈਏ।
ਮੰਗਣ ਤਾਂ ਬਈ ਆਪਾਂ 1.25 ਲੱਖ ਵੀ ਮੁੱਲ ਕਰਦੇ, ਉਹਦਾ ਕੀ ਫਾਇਦਾ ਹੈਗਾ।
ਠੀਕ ਹੈ।
ਠੀਕ ਹੈ ਗੱਲ, ਆਪਾਂ ਨੂੰ ਅੱਗੇ ਨੂੰ ਭਾਅ ਨਾ ਮਿਲੇ, ਆਪਾਂ ਭਾਅ ਨਹੀਂ ਚੀਜ਼ ਦੇ ਦੇਣੀ ਹੈ।
ਠੀਕ ਹੈ। ਸੋ ਬਾਕੀ ਸਾਫ ਸੁਥਰੇ ਲੇਵੇ ਦੀ ਜਮਾ ਯਾਰ।
ਠੀਕ ਹੈ ਨਾ ਗੱਲ। ਆਪਣੇ ਪਤਾ ਵੀ ਭਾਅ ਦੇ ਇੱਕ 10 15 ਦੀ ਬਹਿੜੇ ਵਿਕੂਗੀ ਹਕੀਕਤ ਦੇ ਵਿੱਚ।
ਠੀਕ ਹੈ। ਸੋ ਲੇਵਾ ਦੇਖੋ ਯਾਰ, ਕਿਆ ਬਾਤਾਂ, ਨਜ਼ਾਰੇਦਾਰ ਵਹਿੜ ਆ, 95,000 ਦੀ ਵਹਿੜ, ਸੂਈ ਸਵਾਈ ਤੇ 27 28 ਕਿਲੋ ਦਾ ਆਰਾਮ ਨਾਲ ਦੇ ਦੇਣਾ। ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ 98778 68299। ਵੀਡੀਓ ਦੇਖ ਕੇ ਚੈਨਲ ਨੂੰ ਪਿਆਰ ਦੇ।